ਜੋ ਬੋਲੇ ਸੋ ਨਿਰਭੈ। ਭਗਵਾਨ ਵਾਲਮੀਕ ਮਹਾਰਾਜ ਕੀ ਜੈ। ਸ਼੍ਰੀ ਸ਼੍ਰੀ 108 ਸਤਿਗੁਰੂ ਗਿਆਨਨਾਥ ਮਹਾਰਾਜ ਕੀ ਜੈ। ਦੋਹਰਾ। ਛੇ ਰੁੱਤਾਂ ਹਰ ਸਾਲ ਆਉਂਦੀਆਂ, ਛੇ ਸ਼ਾਸਤਰ ਤੇ ਛੇ ਪੁਰਾਣ। ਛੇਆਂ ਸ਼ਿਸ਼ਾਂ ਨੂੰ ਬਖਸ਼ਿਆ ਸਤਿਗੁਰੂ ਪੂਰਨ ਮੁੰਦਰਾ ਤੇ ਵਰਦਾਨ। ਪੈ ਗਿਆ ਭੋਗ ਰਮੈਣ ਦਾ, ਹੋ ਗਿਆ ਜਦੋਂ ਸੰਪੂਰਨ ਜੱਗ। ਹਵਨ ਆਰਤੀ ਸੁਣ ਅਰਦਾਸਾਂ, ਜਦੋਂ ਘਰਾਂ ਨੂੰ ਪਹੁੰਚਿਆ ਜੱਗ। ਭੇਖ ਰਤਨ ਜੋਗੀ ਸੰਨਿਆਸੀ, ਭੇਖ ਰਤਨ ਜੋ ਸਾਧੂ ਖਾਸ। ਚੀਰੇ ਵਾਲੇ ਸ਼ੁਭ ਮੌਕੇ ਲਈ ਸਤਿਗੁਰ ਰੱਖ ਲਏ ਆਪਣੇ ਪਾਸ। ਸਤਿਗੁਰੂ ਸੰਗ ਨਿਵੇਕਲੇ ਬਹਿ ਗਏ, ਜਗਨਨਾਥ ਨੇ ਬਣਤ ਬਣਾਈ। ਜੋ ਜੋ ਵਸਤ ਹਜ਼ੂਰੀ ਜ਼ਰੂਰੀ ਹੈ ਸੀ, ਹਰ ਸ਼ੈ ਉਸੇ ਵਕਤ ਲਿਖਾਈ। ਹੁਕਮ ਸੁਣਦਿਆਂ ਸਤਿਗੁਰ ਜੀ ਦਾ ਸਿਦਕੀ ਸੇਵਕ ਆਗਿਆਕਾਰ। ਵਸਤਾਂ ਲੈਣ ਸਤਿਗੁਰ ਨੂੰ ਤੁਰ ਪਏ, ਮਾਇਆ ਲੈ ਕੇ ਖਿਦਮਤਗਾਰ। ਛੇ ਮੁੰਦਰਾਂ ਤੇ ਸੁੰਦਰ ਜੋੜੇ, ਛੇ ਮਿਰਗਸਾਲਾ ਉੱਨ ਦੀਆਂ ਖਾਸ। ਛੇ ਬੈਰਾਗਣਾਂ ਸਾਥ ਲਿਆਉਣ, ਮਹਾਂਪੁਰਸ਼ਾਂ ਸੰਤਾਂ ਦੀ ਰਾਸ। ਛੇ ਲੰਗੋਟ ਤੇ ਛੇ ਜਕੜਬੰਦ, ਛੇ ਮਾਲਾ ਖਾਲਸ ਰੁਦਰਾਸ। ਛੇ ਗਹਿਣੇ ਦੇ ਪੱਥਰ ਲਿਆਓ, ਜੋ ਮਿਟਾਉਂਦੇ ਮਨ ਦੀ ਪਿਆਸ। ਛੇ ਚਿਮਟੇ, ਛੇ ਫੌੜੀਆਂ ਨਵੀਆਂ, ਜੋ ਧੂਣੇ ਦਾ ਸ਼ਿੰਗਾਰ। ਛੇ ਕਪੀਨਾਂ, ਛੇ ਬਗਲੀਆਂ, ਛੇ ਬਟੂਏ ਫੁੰਮਣਦਾਰ। ਇੱਕ ਕੱਪੜੇ ਦਾ ਥਾਨ ਰੇਸ਼ਮੀ ਰੰਗ ਹੋਵੇ ਜਿਹਦਾ ਗੂੜ੍ਹਾ ਲਾਲ। ਇੱਕ ਨਾਗਫਣੀ ਸੁੰਦਰ ਲੈ ਆਓ, ਇੱਕ ਸ਼ੰਖ ਨਵਾਂ ਤੇ ਇੱਕ ਘੜਿਆਲ। ਦੋ ਪੀਪੇ ਕੋਕੇ ਘਿਓ ਦੇ ਅਤੇ ਹਵਨ ਸਮੱਗਰੀ ਲੋੜ ਅਨੁਸਾਰ। ਕੇਸਰ, ਲੌਂਗ, ਬਦਾਮ, ਕਾਗਜ਼ੀ ਨਾਲ ਲਿਆਉਣੇ ਬਰਖੁਰਦਾਰ। ਜਗਨਨਾਥ ਜੀ ਪਰਉਪਕਾਰੀ, ਹਿਰਦਿਓਂ ਕਰਕੇ ਸੋਚ ਵਿਚਾਰ। ਇੱਕ ਅੰਦਰ ਫਿਰਵਾ ਕੇ ਪੋਚਾ, ਸੁੰਦਰ ਕਮਰਾ ਕਰ ਲਿਆ ਤਿਆਰ। ਉਸ ਕਮਰੇ ਦੇ ਦਰਮਿਆਨ ਇੱਕ ਸੰਗਤਾ ਦਿੱਤਾ ਧੂਣਾ ਲਾ। ਚੰਦਨ ਤੇ ਬੇਰੀ ਦੀਆਂ ਲੱਕੜਾਂ ਭਗਤਾ ਧਰੀਆ ਕੋਲ ਲਿਆ। ਸਤਿਗੁਰ ਜੀ ਦਾ ਲਾਗੇ ਆਸਣ, ਬੈਠੇ ਗੁਰੂ ਸਮਾਧੀ ਲਾ। ਚੇਲਿਆਂ ਲਈ ਗੁਰ ਆਦਿ ਪੁਰਖ ਤੋਂ ਮੰਗਣ ਲੱਗ ਪਏ ਨੇਕ ਨਿਗਾਹ। ਜਗਨਨਾਥ ਬ੍ਰਹਮ ਗਿਆਨੀ ਜੋਗੀ ਸਤਿਗੁਰ ਜੀ ਦੇ ਬਹਿ ਗਿਆ ਕੋਲ। ਹੱਥ ਸਮਾਧੀ ਕਰਦ ਧਾਰੀ, ਕੋਲ ਚਿਦੇਸੀ ਵਸਤ ਅਮੋਲ। ਖੱਬੇ ਹੱਥ ਗੁਰਾਂ ਦੇ ਬਹਿ ਗਿਆ ਜਗਨਨਾਥ ਖੁਦ ਜੋਗੀ ਖਾਸ। ਜਗਤ ਗੁਰੂ ਗੁਰੂ ਗੋਰਖਨਾਥ ਸੀ, ਕਰਦ ਅਮੋਲਕ ਜਿਸ ਦੇ ਪਾਸ। ਜਗਨਨਾਥ ਦੇ ਖੱਬੇ ਬਹਿ ਗਿਆ ਪ੍ਰਭਾਤ ਨਾਥ ਸੰਤ ਦਰਵੇਸ਼, ਉਸ ਦੇ ਨਾਲ ਹਰੀਨਾਥ ਬਹਿ ਗਿਆ ਉਸ ਗੁਰ ਚਰਨੀਂ ਝੁਕ ਬੋਲ ਆਦੇਸ਼। ਹਰੀਨਾਥ ਦੇ ਕੋਲ ਬਹਿ ਗਏ ਸੇਵਾ ਨਾਥ ਤੇ ਦੇਵਾ ਨਾਥ। ਸੇਵਾ ਨਾਥ ਦੇ ਖੱਬੇ ਬਹਿ ਗਿਆ ਆ ਕੇ ਸੀ ਭਰਪੂਰ ਨਾਥ, ਭਰਪੂਰ ਨਾਥ ਦੇ ਖੱਬੇ ਬਹਿ ਗਿਆ ਗੁਰੂ ਜੀ ਦਾ ਇਹ ਸੇਵਕ ਪੂਰਨ ਨਾਥ। ਸੱਜੇ ਪਾਸੇ ਸਤਿਗੁਰ ਬੈਠੇ, ਖੱਬੇ ਪੂਰਨ ਨਾਥ ਦਾਸਨ ਕਾ ਦਾਸ, ਜਿਸ ਨੂੰ ਸਤਿਗੁਰ ਜਨਮ ਬਖਸ਼ਿਆ ਕਰਕੇ ਹਿਰਦੇ ਪਰ ਉਪਕਾਰ, ਦਿਲ ਨੂੰ ਬਖਸ਼ੀ ਰੌਸ਼ਨੀ ਰੱਬੀ, ਕਵਿਤਾ ਦਾ ਖੁੱਟ ਭੰਡਾਰ, ਲਾਗੇ ਕੁੱਲ ਸਮੱਗਰੀ ਰੱਖੀ, ਸ਼ੁੱਧ ਵਸਤਾਂ ਤੇ ਸ਼ੁੱਧ ਸਮਾਨ ਜੋ ਮੰਗਵਾਈਆ ਜਗਨਨਾਥ ਜੀ ਸ਼ਹਿਰੋਂ ਲਿਆਏ ਸ਼ਰਧਾਵਾਨ। ਦਾੜ੍ਹੀ ਕੇਸ ਮੁੱਛਾਂ ਤੇ ਮੁੰਨਿਆ ਸਿਰ ਚਮਕਣ ਸਭਨਾ ਦੇ ਇਉਂ ਲਾਲ, ਜਿਉਂ ਸੋਨੇ ਦੇ ਕਲਸ਼ ਸੁਨਹਿਰੀ ਚਮਕਣ ਸੂਰਜ ਚੜ੍ਹਦੇ ਲਾਲ ਨਾਲ। 12 ਗੱਟੀਆਂ ਨਿੰਮ ਦੀਆਂ ਸੁੰਦਰ ਜਗਨਨਾਥ ਜੀ ਰੱਖਿਆ ਕੋਲ, ਗੋਕੇ ਘਿਓ ਵਿੱਚ ਭਿਉਂ ਕੇ ਰੱਖਿਆ, ਪੜ੍ਹ ਪੜ੍ਹ ਮੰਤਰ ਸਨ ਅਨਮੋਲ। ਲਾਗੇ ਬੈਠੇ ਗੁਰ ਚਰਨਾਂ ਵਿੱਚ ਭੇਖ ਰਤਨ ਲਈ ਸਾਧੂ ਸੰਤ, ਜੋ ਭਗਤ ਜਗਤ ਭਲੇ ਲਈ ਕਰਨ ਤਪੱਸਿਆ, ਪੂਜਨੀਕ ਉਪਕਾਰੀ ਮਹੰਤ। ਜਗਨਨਾਥ ਜੀ ਖੜਿਆ ਹੋ ਕੇ ਰਿਸ਼ੀਆਂ ਵਾਂਗਰ ਸੁਖਨ ਸੁਣਾਇਆ, ਕਰਕੇ ਉਹਨਾਂ ਮੁਖਾਤਿਬ ਸਭ ਨੂੰ ਉਸ ਜੋਗੀ ਨੇ ਇਉਂ ਫਰਮਾਇਆ, ਅਜੇ ਸਮਾਂ ਹੈ ਘਰ ਨੂੰ ਤੁਰ ਜਾਓ, ਸੰਤ ਪੁਣੇ ਦਾ ਛੱਡ ਦਿਓ ਖਿਆਲ, ਗ੍ਰਹਿਸਤੀ ਬਣ ਕੇ ਮਾਣੋ ਮੌਜਾਂ, ਦਿਲ ਪਰਚਾਓ ਆਪਣੇ ਟੱਬਰਾਂ ਨਾਲ, ਸਾਧੂ ਬਣਨਾ ਜਿਉਂਦਿਆਂ ਮਰਨਾ, ਜਿਸਮ ਮਿਲਾਉਣਾ ਮਿੱਟੀ ਨਾਲ, ਮੰਗ ਖਾਣਾ ਤੇ ਭੁੰਜੇ ਸੌਣਾ, ਬਿਨਾਂ ਵਸਤਰੋਂ ਹਾੜ ਸਿਆਲ। ਜੇ ਕੋਈ ਦੇ ਨਜ਼ਰਾਨਾ ਜਾਵੇ, ਘਿਓ ਮਾਇਆ ਆਟਾ ਤੇ ਦਾਲ, ਹਰ ਇੱਕ ਸ਼ੈ ਸੰਗਤਾਂ ਦੇ ਅਰਪਣ, ਸੰਗਤਾਂ ਨੂੰ ਸੰਗਤਾਂ ਦਾ ਮਾਲ। ਫਿਰ ਰਲ ਕੇ ਸੰਗਤਾਂ ਕਿਹਾ ਚੇਲਿਆ, ਹੋ ਕੇ ਹਿਰਦਿਓ ਇੱਕ ਜ਼ਬਾਨ, ਸਾਨੂੰ ਮਰਨਾ ਦਿਲੋਂ ਕਬੂਲ ਹੈ, ਪਰ ਗ੍ਰਹਿਸਤੀ ਬਣਨਾ ਨਹੀਂ ਪ੍ਰਵਾਨ। ਭਗਤੀ ਕਰਦਿਆਂ ਮਰ ਗਏ ਜੇਕਰ ਸ਼ਬਦ ਗੁਰੂ ਸੰਗ ਹੋ ਗਲਤਾਨ, ਤਦ ਛਾਤੀ ਨਾਲ ਲਗਾ ਲਓ ਸਾਨੂੰ ਸ਼੍ਰੀ ਵਾਲਮੀਕ ਪੂਰਨ ਭਗਵਾਨ। ਪਰ ਰਾਜ ਭਾਗ ਸੁਖਾਂ ਦੀ ਖਾਤਰ ਜੋ ਬੰਦਿਆਂ ਦਾ ਪੀਂਦੇ ਖੂਨ, ਚਿੱਤਰ ਗੁਪਤ ਉਨਾਲੀ ਲਿਖਦੇ ਨਰਕਾਂ ਲਈ ਭਿਆਨਕ ਮਜ਼ਮੂਨ। ਅਸਾਂ ਤਾਂ ਭਗਤੀ ਕਰਕੇ ਰੱਖਣਾ ਜਗਤ ਜਲੰਦਾ ਠੰਡਾ ਠਾਰ, ਪਾਪਾਂ ਨਾਲ ਪ੍ਰਭੂ ਦੀ ਸ੍ਰਿਸ਼ਟੀ ਸੜ ਕੇ ਨਾ ਹੋ ਜਾਏ ਅੰਗਿਆਰ। ਸਾਨੂੰ ਜ਼ਿੰਦਗੀ ਦੀ ਕੋਈ ਲੋੜ ਨਹੀਂ ਹੈ, ਨਾ ਸੁੱਖਾਂ ਦੀ ਦਿਲ ਵਿੱਚ ਭੁੱਖ, ਗੁਰ ਚਰਨਾਂ ਵਿੱਚ ਸਵਰਗ, ਸਾਨੂੰ ਗੁਰ ਚਰਨਾਂ ਦੇ ਅੰਦਰ ਸੁੱਖ। ਜੋ ਜਗਤ ਭਲੇ ਲਈ ਕਰਨ ਤਪੱਸਿਆ, ਸੁਣਿਆ ਸਾ ਕੰਨਾਂ ਦੇ ਨਾਲ ਸ਼੍ਰੀ ਵਾਲਮੀਕ ਭਗਵਾਨ ਉਹਨਾਂ ਨੂੰ ਦੀ ਪੂਰਨ ਦੇਵਪੁਰੀ ਵਿੱਚ ਕਰਨ ਸੰਭਾਲ। ਦੋਹਰਾ। ਸੁਣ ਕੇ ਅਰਜਾ ਛਿਆਂ ਸ਼ਿਸ਼ਾਂ ਦੀਆਂ, ਜਗਨਨਾਥ ਜੀ ਪਰ ਉਪਕਾਰੀ, ਪੂਰਨ ਬਖਸ਼ਿਸ਼ ਕੀਤੀਆਂ ਮੁੰਦਰਾ, ਰਾਜ ਜੋਗ ਦਿਆ ਜੋ ਅਧਿਕਾਰੀ। ਬਚਨ ਸੁਣਦਿਆਂ ਸਾਥੋਂ ਬੋਲੇ ਫਿਰ ਜਗਨਨਾਥ ਜੀ ਤਾਈਂ ਸੁਹਿਰਦ, ਫਿਰ ਸਭ ਪ੍ਰਤਿਗਿਆ ਕਰ ਲਿਓ ਪਿਆਰਿਓ, ਪੰਜ ਪ੍ਰਦਖਣਾ ਧੂਣੇ ਗਿਰਦ। ਪੰਜ ਪ੍ਰਦਖਣਾ ਕਰਕੇ ਛਿਆਂ ਨੇ ਪ੍ਰਤਿਗਿਆ ਦੇ ਜਾਂ ਸ਼ਬਦ ਦੁਹਰਾਏ। ਤਦ ਸਤਿਗੁਰ ਸਭ ਦੇ ਮੱਥੇ ਚੁੰਮ ਚੁੰਮ ਘੁੱਟ ਘੁੱਟ ਛੇ ਸ਼ਿਸ਼ ਤੀਲ ਸੰਗ ਲਾਏ। ਫਿਰ ਜਗਨਨਾਥ ਨੂੰ ਸਤਿਗੁਰ ਬੋਲੇ, ਬ੍ਰਹਮ ਰਿਸ਼ੀਆ ਹੁਣ ਕਰ ਅਰਦਾਸ, ਅਜਰ ਅਮਰ ਤ੍ਰੈ ਕਾਲ ਦੇ ਦਰਸ਼ੀ ਗੁਰੂ ਵਾਲਮੀਕ ਦੇ ਚਰਨਾਂ ਪਾਸ ਲੈ ਕੇ ਨਾਮ ਭਗਵਾਨ ਦਾ ਤੁਸੀਂ ਕਰੋ ਸੰਪੂਰਨ ਕਾਜ। ਕੰਨੀ ਮੁੰਦਰਾ ਪਾ ਕੇ ਬਖਸ਼ੋ ਤ੍ਰੈ ਲੋਕੀ ਦਾ ਇਹਨਾਂ ਨੂੰ ਰਾਜ। ਗੁਰੂ ਗੋਰਖ ਨੂੰ ਸਿਮਰ ਕੇ ਕਰ ਸਤਿਗੁਰ ਨੂੰ ਪ੍ਰਣਾਮ। ਉਸ ਚੀਰੇ ਦਿੱਤੇ ਕੰਨਾਂ ਅੰਦਰ ਲੈ ਕੇ ਸ਼੍ਰੀ ਵਾਲਮੀਕ ਦਾ ਨਾਮ। ਉਹ ਕਰਦ ਅਮੋਲਕ ਈਸ਼ਵਰੀ, ਉਹਦਾ ਜਲਵਾ ਦੇਖਿਆ ਖਾਸ। ਉਹ ਫਿਰ ਗਈ ਕੰਨਾਂ ਵਿੱਚ ਜਾ, ਹੋ ਗਿਆ ਹਿਰਦੇ ਪ੍ਰਕਾਸ਼। ਉਸ ਕਰਦ ਨੇ ਕੰਨੀ ਛੂੰਹਦਿਆਂ ਦਿੱਤੀ ਮਸਤੀ ਮਨਾਂ 'ਚ ਘੋਲ। ਚੀਰਾ ਦਿੱਤਿਆਂ ਬੈਠ ਗਏ ਸਭ ਪਰਬਤ ਵਾਂਗ ਅਡੋਲ। ਜਗਨਨਾਥ ਜੀ ਕਰਦ ਨਾਲ ਜਦ ਕੰਨ ਰਹੇ ਸਨ ਚੀਰ, ਤਦ ਦਾਸਾਂ ਦੇ ਹਿਰਦਿਆਂ ਅੰਦਰ ਜੁੜੀ ਰਹੀ ਗੁਰ ਦੀ ਤਸਵੀਰ। ਚੀਰਾ ਦੇ ਕੇ ਸ਼੍ਰੀ ਜਗਨਨਾਥ ਜੀ ਈਸ਼ਵਰ ਤਾਈਂ ਧਿਆਨ ਧਿਆ ਨੇਮ ਦਿਆ ਡਟਿਆ ਕੰਨੀ ਪਾਈਆ, ਸਾਡੇ ਦਿੱਤੇ ਭਾਗ ਜਗਾ। ਫਿਰ ਸਤਿਗੁਰ ਬੋਲੇ ਧੂਣੇ ਗਿਰਦੇ, ਤੁਸੀਂ ਲਓ ਸਮਾਧੀਆਂ ਲਾ। ਸ਼ਬਦ ਗੁਰੂ ਦਾ ਜੁਗਤੀ ਦੇ ਸੰਗ ਜਾਪ ਕਰੋ, ਬਣ ਜਾਓ ਔਲੀਆ। ਸ਼ਹਿਰੋਂ ਜੋ ਜੋ ਵਸਤ ਲਿਆਂਦੀ, ਭਗਤਾ ਦਿੱਤੀ ਕੋਲ ਟਿਕਾ। ਸੇਵਾ ਸਾਡੀ ਖਾਤਰ ਦਿੱਤੇ ਸੇਵਕ ਕੋਲ ਬਿਠਾ। ਜੋ ਸਾਡੀ ਹਰ ਲੋੜ ਦਾ ਹਰ ਦਮ ਰੱਖਣ ਸਦਾ ਖਿਆਲ। ਦੁੱਧ ਘਿਓ ਤੇ ਸੁੱਕੇ ਮੇਵੇ ਸਾਨੂੰ ਖਵਾਉਂਦੇ ਸ਼ਰਧਾ ਨਾਲ। ਭੀਖ ਰਤਨ ਵਿੱਚ ਜੋ ਸਾਧੂ ਬੈਠੇ, ਉਹ ਜਪਦੇ ਰਹੇ ਭਗਵਾਨ ਦਾ ਨਾਮ। ਸਭ ਨੇ ਸਾਨੂੰ ਬਖਸ਼ਿਆ ਅਸੀਸਾਂ, ਸ਼ੁਭ ਇੱਛਾ ਤੇ ਭਰ ਭਰ ਜਾਮ। ਭੀਖ ਰਤਨ ਫਿਰ ਸਾਧੂ ਤੋਰੇ, ਸਭ ਦਾ ਸਤਿਗੁਰ ਕਰ ਸਨਮਾਨ। ਬਸਤਰ ਅਤੇ ਅਸੀਸਾਂ ਬਖਸ਼ੀਆਂ ਸਭ ਨੂੰ ਸਤਿਗੁਰ ਬਖਸ਼ੇ ਸੀ ਵਰਦਾਨ। ਹਰ ਹਾਲ ਅਤੇ ਠੀਕ ਸਮੇਂ ਤੇ ਜਗਨਨਾਥ ਨੂੰ ਗੁਰ ਫਰਮਾਇਆ, ਜਗਨਨਾਥ ਜੀ ਆਦਿ ਸਮੇਂ ਦਾ ਆਪ ਦੇ ਸਿਰ ਤੇ ਸਦਾ ਹੈ ਸਾਇਆ। ਹੁਕਮ ਸੁਣਦਿਆਂ ਸਤਿਗੁਰ ਜੀ ਦਾ ਜਗਨਨਾਥ ਜੀ ਉਸੇ ਪਲ ਆਦਿ ਪੁਰਖ ਦੀ ਆਰਤੀ ਕੀਤੀ, ਬਿਰਤੀ ਰੱਖ ਭਗਵਾਨ ਦੇ ਵੱਲ। ਸਭ ਨੂੰ ਗੁਰਾਂ ਅਸੀਸਾਂ ਬਖਸ਼ੀਆਂ, ਬੋਲ ਅੰਮ੍ਰਿਤੀ ਮਿੱਠੇ ਬੋਲ। ਸੰਨ 56 ਈਸਵੀ ਪਿਆਰੀ, ਕੱਤਕ ਦੀ ਸੰਗਰਾਂਦ ਨਿਰੋਲ। ਜਗਨਨਾਥ ਨੂੰ ਫਿਰ ਗੁਰ ਬੋਲੇ, ਇਹ ਸ਼ਿਸ਼ ਪ੍ਰਭਾਤ ਨਾਥ ਹੈ। ਇਸ ਸਿਦਕਵਾਨ ਦਾ ਨਾਲ ਸਾਡੇ ਜਨਮ ਜਨਮ ਤੋਂ ਗੂੜ੍ਹਾ ਸਾਥ ਹੈ। ਆਦਿ ਪੁਰਖ ਦਾ ਕੀਰਤਨ ਕਰਕੇ ਇਹਨਾਂ ਆਦਿ ਪੁਰਖ ਦੇ ਗਾਏ ਗੀਤ, ਆਦਿ ਪੁਰਖ ਸੰਗ ਇਸ ਸੇਵਕ ਦੀ ਅੱਜ ਤੱਕ ਨਿਭੀ ਹੈ ਦਿਲੋਂ ਪ੍ਰੀਤ। ਆ ਸੇਵਕ ਜੋ ਦੇਖ ਰਹੇ ਹੋ, ਹਰੀ ਨਾਥ ਇਹ ਹੈ ਦਰਵੇਸ਼। ਪ੍ਰਭਾਤ ਨਾਥ ਸੰਗ ਇਸ ਨੇ ਰਲ ਕੇ ਕੀਰਤਨ ਕੀਤਾ ਸਦਾ ਹਮੇਸ਼। ਦੀਵਾ ਨਾਥ ਤੇ ਸੇਵਾ ਨਾਥ ਜੀ, ਇਹ ਸਾਧੂ ਸਿਦਕੀ ਔਲੀਆ, ਕੰਨੀਂ ਜਿਨ੍ਹਾਂ ਦੇ ਨਾਥ ਜੀ ਤੁਸਾਂ ਮੁੰਦਰਾਂ ਦਿੱਤੀਆਂ ਪਾ। ਇਹ ਦੋਨੋਂ ਹਨ ਅਸਲ ਰਸੋਈਏ ਨਿਰਮਲ, ਜਿਨ੍ਹਾਂ ਦੀ ਬੁੱਧ ਇਹਨਾਂ ਹੱਥੀਂ ਅੰਮ੍ਰਿਤ ਵਰਕੈ ਸਦਾ ਭੰਡਾਰੇ ਸ਼ੁੱਧ। ਆ ਸੇਵਕ ਭਰਪੂਰ ਨਾਥ ਹੈ, ਇਹ ਉਦਮੀ ਅਤੇ ਖਿਦਮਤਗਾਰ, ਜਿੱਧਰ ਤੋਰੀਏ ਉਧਰ ਤੁਰਦਾ, ਕਰਦਾ ਨਹੀਂ ਕਦੇ ਇਨਕਾਰ। ਆ ਬੇਟਾ ਹੈ ਪੂਰਨ ਬੇਟਾ, ਜਿਸ ਨੂੰ ਆਪ ਨੇ ਮੁੰਦਰਾ ਪਾਈਆ, ਜਿਸ ਦੀ ਸਾਡੀ ਜਾਨ ਇੱਕ ਹੈ। ਆਦਿ ਪੁਰਖ ਦਿੱਤੀਆਂ ਰੁਸ਼ਨਾਈਆਂ, ਆਦਿ ਕਵੀ ਇਹਨੂੰ ਕਵਿਤਾ ਬਖਸ਼ੀ, ਸ਼ਕਤੀ ਭਗਤੀ ਕੁਲ ਵਰਦਾਨ। ਇਹ ਕੌਮੀ ਗ੍ਰੰਥ ਕੌਮ ਦਾ ਲਿਖ ਰਿਹਾ ਸਾਹਿਤਕਾਰ ਕੌਮੀ ਦਰਬਾਰ। ਪੜ੍ਹ ਪੜ੍ਹ ਜਿਸ ਨੂੰ ਆਦਿਵਾਸੀਏ ਏਕੇ ਦੀ ਚਟਾਨ ਬਣਨਗੇ। ਅਸਲ ਬਸ਼ਿੰਦੇ ਭਾਰਤ ਦੇ ਮੁੜ ਰਾਜ ਭਾਗ ਦੀ ਸ਼ਾਨ ਬਣਨਗੇ। ਸ਼ਕਤੀ ਭਗਤੀ ਜੋਗੀ ਦੇ ਵਿੱਚ ਆਦਿ ਬ੍ਰਹਮ ਦੀ ਜੋਤ ਇਹਦੇ ਵਿੱਚ ਸ਼ਬਦ ਗੁਰੂ ਦਾ ਗਿਆਨ, ਇਹਦੇ ਵਿੱਚ ਸੱਚ ਦੀ ਅਸਲ ਸਰੋਤ, ਇਹਦੇ ਵਿੱਚ ਆਦਿ ਸਮੇਂ ਤੋਂ ਵਰਤਮਾਨ ਤੱਕ ਭਵਿੱਖ ਦਾ ਹੈ ਪੈਗਾਮ, ਇਹਦੇ ਵਿੱਚ ਗ੍ਰੰਥ ਅੰਦਰ ਭਗਵਾਨ ਦਾ ਬਖਸ਼ਿਆ ਕੌਮੀ ਹੈ ਇਲਹਾਮ, ਇਹਦੇ ਵਿੱਚ ਜਾਤੋ ਸਾਡੇ ਸੰਗ ਵਿੱਚ ਆਇਆ ਜਗਨਨਾਥ ਜੀ, ਇਹ ਗੱਲ ਠੀਕ। ਸ਼੍ਰੀ ਵਾਲਮੀਕ ਭਗਵਾਨ ਦੀ ਮਹਿਮਾ ਪਹੁੰਚ ਗਈ ਹੈ ਅੰਬਰਾਂ ਤੀਕ, ਬਣ ਕੇ ਇਸ ਲਿਖਾਰੀ ਜਿਵੇਂ ਲਿਖ ਦਿੱਤਾ ਹੈ ਕੌਮੀ ਗ੍ਰੰਥ। ਕਲਮ ਇਹਦੀ ਨੇ ਰੌਸ਼ਨ ਕੀਤਾ ਆਦਿਵਾਸੀ ਵੀਰਾਂ ਦਾ ਪੰਥ। ਬਾਹਰੋਂ ਆਇਆ ਵਿਦਵਾਨਾਂ ਨੂੰ ਬਖਸ਼ ਬਖਸ਼ ਵਰਦਾਨ ਸਤਿਗੁਰੂ ਵਰਦਾਨ। ਖੁੱਲ੍ਹੇ ਦਿਲ ਹੀ ਗੁਰ ਪਰਮੇਸ਼ਵਰ ਸਭ ਦਾ ਕੀਤਾ ਸੀ ਸਨਮਾਨ। ਸਭ ਨੂੰ ਬਖਸ਼ੇ ਸੁੱਚੇ ਬਸਤਰ, ਦਾਤਾ ਬਖਸ਼ੀ ਹੋਰ ਅਮੋਲ। ਕੰਬਲ ਲੋਈਆ ਗਰਮ ਦੁਸਾਲੇ, ਖੁੱਲ੍ਹੇ ਦਿਲ ਅਣਮੁੱਲੇ ਬੋਲ। ਸਵਾ ਮਹੀਨਾ ਰਹੀਆ ਰੌਣਕਾਂ ਰਹੇ ਦਿਖਾਉਂਦੇ ਸਤਿਗੁਰ ਰੋਜ਼। ਕੀਰਤਨ ਤੇ ਪ੍ਰਵਚਨ ਗੁਰਾਂ ਦੇ ਸੰਗਤਾਂ ਬਹਿ ਕੇ ਸੁਣਦੀਆਂ ਰੋਜ਼। ਗੁਰ ਪਰਮੇਸ਼ਵਰ ਗੁਰ ਦੀ ਬਖਸ਼ਿਸ਼ ਰਚਿਆ ਜੱਗ ਸੰਪੂਰਨ ਹੋਇਆ। ਛੇ ਸ਼ਿਸ਼ ਸਮਾਧੀ ਬੈਠੇ, ਸੂਰਜ ਤੇਲ ਧਲੀਜੀ ਟੋਇਆ। ਜਗਨਨਾਥ ਨੇ ਹੱਥ ਜੋੜ ਕੇ ਸਤਿਗੁਰ ਜੀ ਤੋਂ ਮੰਗੀ ਸੀਸ। ਕਹਿਣ ਲੱਗਾ, ਗੁਰ ਆਗਿਆ ਬਖਸ਼ੋ ਗਿਆਨਾ ਸਮਰੱਥ ਜਗਦੀਸ਼। ਆਪ ਦੇ ਜੰਮੇ ਸੇਵਾ ਭਾਰੀ ਦੇਸ਼ ਕੌਮ ਦੇ ਕੰਮ ਤਮਾਮ। ਆਪ ਦੇ ਲੇਖੇ ਹਾਲੇ ਰੌਸ਼ਨ ਕਰਨਾ ਵਾਲਮੀਕ ਭਗਵਾਨ ਦਾ ਧਾਮ। ਆਪ ਦੀ ਭਗਤੀ ਤੇ ਕੁਰਬਾਨੀ ਦਲਿਤਾਂ ਦੀ ਬਣਨੀ ਹੈ ਢਾਲ। ਅਸਾਂ ਤੇ ਦਿਲ ਪਰਚਾਉਣਾ ਆਪਣਾ ਕੁਦਰਤ ਦੀ ਪ੍ਰਕਿਰਤੀ ਨਾਲ। ਨਦੀਆਂ, ਸਾਗਰ, ਜੰਗਲ, ਪਰਬਤ, ਇਹਨਾਂ ਦੇ ਸੰਗ ਸਾਡੀ ਪ੍ਰੀਤ। ਇਹਨਾਂ ਚੋਂ ਅਸੀਂ ਗੁਰੂ ਵਾਲਮੀਕ ਦੇ ਸਦਾ ਸਦੀਵੀਂ ਸੁਣੀਏ ਗੀਤ। ਚੱਕਰਵਰਤੀ ਦਿਲ ਹੈ ਆਪਣਾ, ਚੱਕਰਵਰਤੀ ਹਨ ਖਿਆਲ। ਤੀਰਥ ਤੀਰਥ ਜਾ ਕੇ ਤੱਕੀਏ ਅਸੀਂ ਆਦਿ ਪੁਰਖ ਦਾ ਜਾਹੋ ਜਲਾਲ। ਸਤਿਗੁਰ ਜੀ ਨੇ ਪਾ ਗਲਵੱਕੜੀ ਜਗਨਨਾਥ ਨੂੰ ਬਖਸ਼ੇ ਵਰ। ਦਿਨ ਚਰਾਨੇ ਗੁਰ ਭਾਈ ਨੂੰ ਸਤਿਗੁਰ ਦਿੱਤਾ ਵਿਦਿਆ ਕਰ। ਭੀਖ ਰਤਨ ਤੇ ਗ੍ਰਹਿਸਤ ਤੇ ਸੰਗਤਾਂ ਘਰਾਂ ਨੂੰ ਖੁਸ਼ੀ ਮਨਾਉਂਦੀਆਂ ਤੁਰੀਆਂ। ਸਤਿਗੁਰ ਜੀ ਤੋਂ ਲੈ ਵਰ ਅਸੀਸਾਂ ਸਭ ਸੀਸ।
ਸਭੇ ਸੀਸ ਝੁਕਾਉਂਦਿਆਂ ਤੁਰਿਆ, ਮਨ ਇੱਛੇ ਫਲ ਪ੍ਰਾਪਤ ਕਰਕੇ ਸਤਿਗੁਰ ਦਾ ਜਸ ਗਾਉਂਦਿਆਂ ਤੁਰਿਆ। ਮਿੱਠੇ ਮੇਵੇ ਮਿੱਠੀਆਂ ਦਾਤਾਂ ਝੋਲੀ ਅੰਦਰ ਪਾਉਂਦਿਆਂ ਤੁਰਿਆ। ਉੱਠਦਿਆਂ ਸਾਰ ਸਮਾਧੀ ਸਤਿਗੁਰ ਮੁਖੋਂ ਇਉਂ ਪ੍ਰਵਚਨ ਸੁਣਾਇਆ, ਆਦਿ ਪੁਰਖ ਦੇ ਤੀਰਥ ਸਾਨੂੰ ਭਗਤ ਜਨੋ ਹੈ ਸਦਾ ਸੱਦਾ ਆਇਆ। ਆਸ਼ਰਮ ਉੱਤੋਂ ਸਾਧ ਸੰਗਤ ਦਾ ਸਾਨੂੰ ਪਿਆਰ ਪੁਕਾਰ ਰਿਹਾ ਹੈ। ਸ਼੍ਰੀ ਵਾਲਮੀਕ ਭਗਵਾਨ ਦਾ ਤੀਰਥ ਸਾਨੂੰ ਵਾਜਾਂ ਮਾਰ ਰਿਹਾ ਹੈ। ਸਤਿਗੁਰ ਦਾਸਨ ਦਾਸ ਨੂੰ ਬੋਲੇ, ਪੂਰਨ ਨਾਥ ਪਿਆਰੇ ਫਰਜ਼ੰਦ, ਤੀਰਥ ਉੱਤੇ ਆਪਾਂ ਚੱਲਣਾ ਏ, ਸੱਦ ਲੈ ਸਾਥੀ ਕਰ ਪ੍ਰਬੰਧ। ਹੁਕਮ ਸੁਣਦਿਆਂ ਸਤਿਗੁਰ ਜੀ ਦਾ ਗੁਰ ਚਰਨਾਂ ਤੇ ਸੀਸ ਝੁਕਾਇਆ। ਹਰੀ ਨਾਥ ਪ੍ਰਭਾਤ ਨਾਥ ਨੂੰ ਸਤਿਗੁਰ ਦਾ ਸੰਦੇਸ਼ ਸੁਣਾਇਆ। ਦੇਵਾ ਨਾਥ ਤੇ ਸੇਵਾ ਨਾਥ ਨੂੰ ਆਖਿਆ, ਸੰਤੋ ਕਰੋ ਤਿਆਰੀ। ਮਾਘੀ ਨਾਥ ਭਰਪੂਰ ਨਾਥ ਨੂੰ ਸਭ ਨੂੰ ਆਖਿਆ ਵਾਰੋ ਵਾਰੀ, ਸਤਿਗੁਰ ਦਾ ਫਰਮਾਨ ਸੁਣ ਲਵੋ ਦਿਲ ਹਿਰਦੇ ਸੰਗ ਸਾਰੇ ਚੇਲੇ। ਆਦਿ ਪੁਰਖ ਦੇ ਤੀਰਥ ਕਰਨ ਸਭ ਨੇ ਤੁਰਨਾ ਏ ਅੰਮ੍ਰਿਤ ਵੇਲੇ। ਹੁਕਮ ਸੁਣਦਿਆਂ ਮਾਘੀ ਨਾਥ ਨੇ ਰਾਸ਼ਨ ਚੁੱਕ ਲਿਆ ਲੋੜ ਅਨੁਸਾਰ, ਬਲਦਾਂ ਲਈ ਨਿਹਾਰੀ ਚੁੱਕ ਲਈ, ਗੱਡੇ ਨੂੰ ਉਸ ਲਿਆ ਸ਼ਿੰਗਾਰ। ਪਿਆਰਾ ਸੇਵਕ ਕਪੂਰਥਲੇ ਦਾ, ਜਿਸ ਨੂੰ ਸਤਿਗੁਰ ਚਰਨੀਂ ਲਾਇਆ, ਸਾਥੀਆਂ ਸੰਗ ਉਹ ਸਿਦਕੀ ਭਾਰਾ। ਸਾਥੀਆਂ ਸਣੇ ਉਹ ਤੁਰ ਕੇ ਆਇਆ ਮਾਘੀ ਨਾਥ ਦੇ ਗੱਡੇ ਉੱਤੇ। ਗੁਰ ਪਰਮੇਸ਼ਵਰ ਸੱਚੇ ਸਤਿਗੁਰ ਗਏ ਬਿਠਾਏ ਆਸਣ ਲਈ, ਰੰਗਦਾਰ ਗਲੀਚੇ ਸਤਿਗੁਰ ਜੀ ਲਈ ਗਏ ਵਿਛਾਏ। ਉਸ ਸੇਵਕ ਦੇ ਗੱਡੇ ਉੱਤੇ ਸਾਜ ਸਮੱਗਰੀ ਲੈ ਕੇ ਪਿਆਰੀ ਬੈਠ ਕੇ ਸਾਧੂ ਸੰਤ ਪਿਆਰੇ ਗੁਰ ਦੇ ਸ਼ਬਦ ਗਾਉਂਦੇ ਕਰਤਾਰੀ ਬਹਿ ਗਏ। ਕੁਝ ਸਿਦਕੀ ਸ਼ਰਧਾਲੂ ਪ੍ਰੇਮੀ ਪੈਦਲ ਤੁਰ ਪਏ ਸਤਿਗੁਰ ਜੀ ਦੇ ਸੰਗ। ਤੀਰ ਕਮਾਨਾਂ ਵਾਲਾ ਝੰਡਾ ਮੋਢਿਆਂ ਤੇ ਰੱਖ ਤੁਰੇ ਮਲੰਗ, ਨਾਗ ਫਣੀ ਕੰਡਿਆਲ ਗੂੰਜ ਪਏ। ਗੁਰ ਪਰਮੇਸ਼ਵਰ ਸਤਿਗੁਰ ਨਾਲ ਅੰਬਰ ਉੱਪਰ ਸੀਸ ਝੁਕਾਇਆ ਸਤਿਗੁਰ ਜੀ ਦਾ ਤੱਕ ਵਰਤ ਕਮਾਲ। ਚੌਰ ਕਰਿੰਦਾ ਸਤਿਗੁਰ ਜੀ ਨੂੰ ਪੂਰਨ ਤੁਰ ਪਿਆ ਤਿੱਖੀ ਤੋਰ। ਜਿਸ ਸੇਵਕ ਦਾ ਸਤਿਗੁਰ ਬਾਝੋਂ ਤੀਰਥ ਲੋਕ ਵਿੱਚ ਕੋਈ ਨਹੀਂ ਹੋਰ। ਗੁਰਦਰਸ਼ਨ ਲਈ ਸੰਗਤਾਂ ਆਈਆਂ, ਜਿਨ੍ਹਾਂ ਦੇ ਗੁਰ ਭਰੇ ਭੰਡਾਰੇ। ਸੰਗਤ ਕੋਲ ਕਪੂਰਥਲੇ ਦੀ ਗੁਰ ਚਰਨਾਂ ਵਿੱਚ ਕਰੇ ਪੁਕਾਰ। ਆਖਣ ਸਤਿਗੁਰ ਅਜੇ ਨਾ ਜਾਓ, ਸਾਨੂੰ ਬਖਸ਼ੋ ਹੋਰ ਦੀਦਾਰ। ਸਤਿਗੁਰੂ ਕਹਿੰਦੇ ਫਿਕਰ ਕਰੋ ਨਾ, ਸਭ ਨੂੰ ਕਹਿੰਦੇ ਨਾਲ ਪਿਆਰ। ਅਸੀਂ ਤਾਂ ਭਗਤੋ ਕੋਲ ਆਪ ਦੇ ਤਨੋਂ ਮਨੋਂ ਹਾਂ ਸਦਾ ਹਮੇਸ਼। ਸ੍ਰੀ ਵਾਲਮੀਕ ਭਗਵਾਨ ਪ੍ਰਭੂ ਦਾ ਆਪ ਦੇ ਹਿਰਦੇ ਰਹੇ ਪ੍ਰਵੇਸ਼। ਅਸਾਂ ਤਾਂ ਕਰ ਗਏ ਫੈਸਲਾ ਦਿਲ ਸੰਗ, ਅੱਜ ਦੀ ਮਿੱਥੀ ਤਰੀਕ। ਤੀਰਥ ਉੱਤੇ ਭਗਤ ਪ੍ਰਭੂ ਦੇ ਸਾਡੀ ਕਰਦੇ ਪਏ ਉਡੀਕ। ਫਿਰ ਸਤਿਗੁਰੂ ਇਸ ਦਾਸ ਨੂੰ ਬੋਲੇ, ਪੂਰਨ ਬੇਟਾ ਦੇਰ ਨਾ ਲਾ, ਆ ਜਾ ਬੈਰਾ ਕੋਲ ਸਾਡੇ ਆਦਿ ਪੁਰਖ ਦਾ ਨਾਮ ਧਿਆ। ਸਤਿਗੁਰ ਪਿਆਰੇ ਬਖਸ਼ ਕੇ ਮਨ ਇੱਛੇ ਸੰਗਤਾਂ ਨੂੰ ਬੋਲ। ਸਤਿਗੁਰ ਜੀ ਦਾ ਅਮਰ ਕਾਫਲਾ ਉੱਥੋਂ ਤੁਰ ਪਿਆ ਉਸੇ ਪਲ। ਸਤਿਗੁਰੂ ਲੰਘਣ ਜਿਸ ਰਸਤੇ ਤੋਂ ਸੰਗਤਾਂ ਮਿਲਣ ਆਰਤੀ ਕਰ ਕਰ ਸਤਿਗੁਰ ਦਾ ਸ਼ੁਕਰਾਨਾ ਕਰਦੇ। ਸ਼ਰਧਾ ਸੰਗ ਨਜ਼ਰਾਨੇ ਧਰ ਧਰ ਇਸ ਹੀ ਸੇਵਕ ਨਿਰਮਾਣ ਗੁਰਾਂ ਨੂੰ ਸ਼ਰਧਾ ਦੇ ਸੰਗ ਕਰਦਾ ਚੌਰ ਸਤਿਗੁਰ ਕਰਦੇ। ਗਿਰਦੀ ਸੰਗਤਾਂ ਏਦਾਂ ਫੁੱਲ ਦੁਆਲੇ ਜਿਵੇਂ ਭੌਰ, ਛਣਕਣ ਪੈ ਬਲਦਾਂ ਦੀਆਂ ਟੱਲੀਆਂ, ਘੁੰਗਰੂ ਦੇਣ ਸੁਰੀਲਾ ਤਾਲ। ਭੀਖ ਰਤਨ ਸਤ ਸੰਗੀਆ ਪ੍ਰੇਮੀ ਭਗਤ ਪਿਆਰੇ ਸਤਿਗੁਰ ਨਾਲ। ਜਿਉਂ-ਜਿਉਂ ਤੀਰਥ ਲਾਗੇ ਆਵੇ, ਭਗਤਾਂ ਦਾ ਚਾਅ ਵਧਦਾ ਜਾਵੇ। ਭਗਤ ਜਨਾਂ ਦੇ ਦਿਲ ਦਾ ਜਜ਼ਬਾ ਆਪ ਮੁਹਾਰਾ ਪਿਆ ਨਸ਼ਾਵੇ। ਸ੍ਰੀ ਵਾਲਮੀਕ ਭਗਵਾਨ ਪ੍ਰਭੂ ਦੇ ਜਿਉਂ-ਜਿਉਂ ਭਗਤ ਜੈਕਾਰੇ ਲਾਉਂਦੇ, ਜਿਸਮਾਂ ਦਾ ਲੱਥ ਜਾਏ ਥਕੇਵਾਂ, ਦਿਲ ਦੇ ਚਾਅ ਜਾਣ ਨਸ਼ਾਉਂਦੇ। ਆਦਿ ਪੁਰਖ ਦਾ ਕੌਮੀ ਤੀਰਥ ਸੰਗਤਾਂ ਨੂੰ ਜਦ ਨਜ਼ਰੀ ਆਇਆ, ਸ਼ਰਧਾ ਦੇ ਸੰਗ ਭਗਤ ਜਨਾਂ ਨੇ ਨਿਉ ਨਿਉ ਆਪਣਾ ਸੀਸ ਝੁਕਾਇਆ। ਸਤਿਗੁਰ ਜੀ ਦੀ ਪਾਵਨ ਸਵਾਰੀ ਪਹੁੰਚ ਗਈ ਜਦ ਤੀਰਥ ਧਾਮ। ਸੰਗਤਾਂ ਸੰਗ ਸਤਿਗੁਰ ਖਲੋ ਕੇ ਸ਼ਰਧਾ ਸੰਗ ਕੀਤੀ ਪ੍ਰਣਾਮ। ਤੀਰਥ ਦੀ ਪਰਦਖਣਾ ਕਰਕੇ ਫਿਰ ਸਤਿਗੁਰੂ ਆਸ਼ਰਮ ਵਿੱਚ ਆਏ। ਅੱਗੋਂ ਸੰਗਤਾਂ ਸਤਿਗੁਰ ਜੀ ਦੇ ਪੜ੍ਹ ਪੜ੍ਹ ਸ਼ਬਦ ਜੈਕਾਰੇ ਲਾਏ। ਖੁਰਲੀ ਉੱਤੇ ਬੱਝੀਆਂ ਮੱਝੀਆਂ ਖੁਸ਼ੀ 'ਚ ਨੱਚੀਆਂ, ਸੀਸ ਝੁਕਾਏ। ਨੂਰੋ ਹਰਨੀ ਗੁਰਚਰਨਾਂ ਵਿੱਚ ਚਾਵਾਂ ਨਾਲ ਟਿਪਕਦੀ ਜਾਏ। ਪ੍ਰੇਮਨਾਥ ਜੀ ਆਸ਼ਰਮ ਵਿੱਚੋਂ ਲੱਡੂਆਂ ਦਾ ਪ੍ਰਸਾਦ ਲਿਆਏ। ਬੱਬਰ ਨਾਥ ਜੀ ਸੰਗਤਾਂ ਅੰਦਰ ਖੁੱਲ੍ਹੇ ਦਿਲ ਪ੍ਰਸਾਦ ਵਰਤਾਏ। ਸ਼ੰਭੂਨਾਥ ਮਲੰਗ ਸੰਤਾਂ ਨੇ ਦੁੱਧ ਕਾੜ੍ਹ ਕੇ ਸ਼ਰਧਾ ਨਾਲ ਭਰ ਭਰ ਬਰਤਨ ਦੁੱਧ ਪਿਲਾਏ। ਛਕ ਛਕ ਸੰਗਤਾਂ ਹੋਣ ਨਿਹਾਲ।
ਬੈਠੇ ਗੁਰੂ ਸਿੰਘਾਸਣ ਉੱਤੇ, ਸੰਗਤ ਜੁੜ ਗਈ ਸਤਿਗੁਰ ਨਾਲ। ਹਰ ਪਾਸੇ ਹਰ ਪ੍ਰੇਮੀ ਨੂੰ ਸਤਿਗੁਰੂ ਪੁੱਛਦੇ, ਪਿੰਡ ਸ਼ਹਿਰ ਪਰਿਵਾਰ ਦਾ ਹਾਲ। ਅੰਮ੍ਰਿਤ ਵਰਗੇ ਸ਼ਬਦ ਗੁਰਾਂ ਦੇ ਦਿੰਦੇ ਢਾਰਸ ਬਖਸ਼ਣ ਸੁੱਖ। ਦਰਸ਼ਨ ਪਿਆਰੇ ਸਤਿਗੁਰ ਜੀ ਦਾ ਜਨਮ ਜਨਮ ਦੇ ਮੇਟੇ ਦੁੱਖ। ਅੱਠੇ ਪਹਿਰ ਭੰਡਾਰੇ ਵਰਤਣ ਸੰਗਤਾਂ, ਸੰਗਤਾਂ ਛਕਦੀਆਂ ਨਾਲ ਪ੍ਰੀਤ। ਸ੍ਰੀ ਵਾਲਮੀਕ ਭਗਵਾਨ ਪ੍ਰਭੂ ਦੇ ਕਿਣਕੇ ਕਿਣਕੇ ਗੂੰਜਣ ਗੀਤ। ਆਦਿ ਪੁਰਖ ਦੇ ਤੀਰਥ ਉੱਤੇ ਸਤਿਗੁਰ ਜੀ ਦਾ ਗੁਰ ਸਥਾਨ। ਪੂਰਨ ਗੁਰ ਪ੍ਰਵਚਨ ਉਚਾਰਨ, ਸੰਗਤਾਂ ਸੁਣਦੀਆਂ ਸ਼ਰਧਾਵਾਨ।